4 ਮਾਡਲ ਆ, ਡਿਮਾਂਡ ਹੈਗੀ 1,60,000।
60,000 ਰੁਪਇਆ, 20,000 ਤਾਂ ਇਹ ਚੋਂ 15,000 ਚੱਕ ਦੇ, ਇਹਦੇ ਚੋਂ 20,000 ਆ, 1,45,000 ਦਾ ਲੈ ਆ, ਲੈ ਆ ਯਾਰ ਟਰੈਕਟਰ 20,000 ਰੁਪਇਆ, ਇਹਦੇ ਚੋਂ ਮਾਨਤਾਨ ਕਰਾਂਗੇ।
ਕਿੰਨੇ ਦਾ? 1,45,000 ਦਾ ਰਹਿ ਗਿਆ। 1,45,000। 1,85,000।
85,000 ਦਾ ਰਹਿ ਗਿਆ, 80 ਦਾ ਹੀ ਦੇ ਦਾਂਗੇ, ਹੋਰ 10,000, 180 ਦਾ ਹੀ ਦੇ ਦਾਂਗੇ।
1,80,000 ਦਾ ਟਰੈਕਟਰ ਮਿੱਤਰੋ ਲੈ ਜਾਓ, 25,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ ਇਹਦੇ ਚੋਂ ਇਹ।
ਨਾਲੇ ਪੰਜਾਬ ਨੰਬਰ ਜਗਰਾਉਂ ਦਾ ਯਾਰ, 20,000 ਇਹ ਚੋਂ ਵੀ ਛਡਾ ਲਾ।
ਠੀਕ ਹੈ, 20 ਇਹ ਚੋਂ 3,75,000 ਦਾ ਰਹਿ ਗਿਆ, ਲਾਸਟ ਰਹਿ ਗਿਆ।
ਹਾਂ, 75,000 ਦਾ ਲਾਸਟ ਹੋਊਗਾ, ਇਹਦੇ ਚੋਂ ਮਾਨਤਾ ਨਹੀਂ ਹੋਊਗਾ, ਇਦੂ ਗਾਂਹ ਕੁਛ ਨਹੀਂ ਹੋਊ। ਫੁੱਲ ਰੀਜਨਲ ਆ ਟਰੈਕਟਰ, ਚੈੱਕ ਕਰ ਲੈ, ਕਲਮ ਵੀ ਨਹੀਂ ਲੱਗੀ ਕਿਸੇ ਪਾਸੇ।
ਠੀਕ ਹੈ, PB 56 number ਦੇ ਵਿੱਚ ਆ ਤੇ ਟਰੈਕਟਰ ਰੀਜਨਲ ਪਿਆ।
ਹਾਂਜੀ, ਰੈਕੋਰਡ ਦਾ ਨੰਬਰ ਇੱਥੇ ਲੋਕਲੀ।
ਠੀਕ, ਕਿੰਨੇ ਕੁ ਦਾ ਹੋ ਜੂ ਜਮਾ ਟਰੈਕਟਰ ਮੌਕੇ ਦੀ?
ਇਹ ਚੋਂ 20,000 ਰੁਪਇਆ ਡਿਸਕਾਊਂਟ ਕਰ ਦਾਂਗੇ ਯਾਰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮੋਗਾ ਟਰੈਕਟਰ ਮੰਡੀ ਤੇ ਨਾਲ ਆਪਣੇ ਬਾਈ ਜੰਟਾ। ਜੰਟੇ, ਸਵਾਗਤ ਆ ਪੇਜ ਤੇ ਬਈ ਬਣਾ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਪੂਰੇ ਵਧੀਆ ਜੀ।
ਵਧੀਆ ਚਾਹੀਦੀ।
ਤੇ ਬਾਈ ਜੰਟੇ, ਮੈਨੂੰ ਇੱਕ ਸ਼ੁਰੂ ਤੇ ਗੱਲ ਦੱਸਦੀ ਵੀ ਪੁਰਾਣਾ ਟਰੈਕਟਰ ਵਿੱਚ ਲੈ ਲੈਣਾ, ਜਿਵੇਂ ਉੱਚੇ ਮਾਡਲ ਆ ਗਏ, 12 13 ਮਾਡਲ ਤੋਂ ਉੱਪਰ ਵਾਲੀ, ਲੋਨ ਵਗੈਰਾ।
ਹਾਂ ਵੀਰੇ, ਪੁਰਾਣੇ ਵੀ ਕੱਟਾਂਗੇ। ਲੋਨ ਵਗੈਰਾ ਵੀਰੇ ਅਸੀਂ ਬਹੁਤ ਵੈਸੇ ਤਾਂ ਘੱਟ ਕਰਦੇ ਹਾਂ, ਟਰੈਕਟਰ ਲੋਨ ਵਾਲਾ ਕੰਮ ਕਰਦੇ ਨਹੀਂ।
ਠੀਕ ਹੈ, ਠੀਕ ਹੈ,
ਜਿੰਨਾ ਮੇਰਾ ਟਰੈਕਟਰ ਆ 12 ਮਾਡਲ ਤੇ ਹੀ ਲਾਸਟ ਹੁੰਦਾ।
ਠੀਕ ਹੈ। ਚੱਲ ਵਿੱਚ ਕੱਟਿਆ ਜਾਊ, ਵਿੱਚ ਕੱਟਿਆ ਜਾਊ।
ਹਾਂ, ਐਵੇਂ ਮੈਂ ਤੈਨੂੰ ਕਹੀ ਮੈਂ ਲੋਨ ਨਹੀਂ ਕਰਦਾ, ਵਿੱਚ ਕੱਟ ਲਊਂਗਾ ਇਹਦਾ, ਪੁਰਾਣੇ ਟਰੈਕਟਰ ਕੱਟਾਂਗੇ।
ਠੀਕ ਹੈ, ਤੇ ਆਹ ਟਰੈਕਟਰ ਦੀ ਤਾਂ ਦੇ ਜਾਣਕਾਰੀ ਫਿਰ, ਕਿੰਨਾ ਮਾਡਲ ਆ ਇਹ?
ਇਹ 2012 ਮਾਡਲ ਆ, ਪਾਵਰ ਸਟੀਅਰਿੰਗ, ਬਠਿੰਡਾ ਨੰਬਰ, ਟਾਇਰ ਚਾਰੇ ਨਵੇਂ ਆ ਟਰੈਕਟਰ ਦੇ।
ਠੀਕ ਹੈ, ਬਠਿੰਡੇ ਦਾ ਨੰਬਰ ਆ। ਠੀਕ ਹੈ, ਠੀਕ ਹੈ, ਕਿਰਲੋਸਕਰ ਇੰਜਨ ਆ ਗਿਆ, 12 ਮਾਡਲ ਆ ਗਿਆ, ਪਾਵਰ ਸਟੀਅਰਿੰਗ ਆ ਗਿਆ ਤੇ 14 ਦੇ ਟਾਇਰਾਂ ਚ ਆ ਜੀ।
ਹਾਂਜੀ, ਕਿਰਲੋਸਕਰ ਇੰਜਨ ਚੈੱਕ ਕਰਾ, ਪੂਰਾ ਸੁਨੱਖਾ ਟਰੈਕਟਰ ਆ। 14 ਦੇ ਟਾਇਰਾਂ 'ਚ ਡਬਲ ਡਿਸਟ੍ਰੀਬਿਊਟਰ ਲੱਗਾ ਹੋਇਆ, ਟੌਪ ਮਾਡਲ ਆ,
ਠੀਕ ਹੈ, ਤੇ ਜਿੰਨਾ ਟਰੈਕਟਰ ਦਿਸੀ ਜਾਂਦਾ ਸਾਰਾ ਓਰੀਜਨਲ ਆ।
ਸਾਰਾ ਰੀਜਨਲ ਵੀਰੇ।
ਠੀਕ ਹੈ, ਟਰੈਕਟਰ ਹੈਗਾ ਸਾਰਾ ਓਰੀਜਨਲ, ਟਾਇਰਾਂ ਟੂਰਾਂ ਦੀ ਕੰਡੀਸ਼ਨ ਪਈ ਆ ਮਿੱਤਰੋ ਚੰਗੀ, MRF ਦੇ ਟਾਇਰ ਆ।
ਮਗਾੜਾ ਮਗੂੜਾਂ ਦਾ ਬੈ ਸਾਫ ਆ, MRF ਦੇ ਟਾਇਰ ਆ, ਇੰਜਨ ਗੇਅਰ ਦਾ ਵੀ ਰੁਪਈਆ ਹੀ ਵੀਰੇ।
ਠੀਕ ਹੈ, ਤੇ ਇੰਜਨ ਗੇਅਰ ਦਾ ਟਰੈਕਟਰ ਕਿਵੇਂ ਆ? ਠੀਕ ਹੈ, ਇੰਜਨ ਤਸੱਲੀ ਤੁਸੀਂ ਕਰਨੀ ਆ ਕਿ ਮਿੱਤਰੋ, ਤੇ ਇੰਜਨ ਗੇਅਰ ਦਾ ਪਿਆ ਟਰੈਕਟਰ ਪੂਰੇ ਚੰਗਾ, 2012 ਮਾਡਲ ਆ, 4,10,000 ਰੁਪਇਆ ਡਿਮਾਂਡ ਆ ਬਾਈ ਜਾਂਟੇ ਦੀ।
ਹਾਂ, ਵਾਹ ਕੇ ਚੈੱਕ ਕਰਕੇ ਲੈ ਜਾਓ। 4 ਲੱਖ 10 ਡਿਮਾਂਡ ਕਰਦੇ, ਇਹ ਚੋਂ 20,000 ਰੁਪਈਆ ਡਿਸਕਾਊਂਟ ਕਰ ਦਾਂਗੇ ਯਾਰ, 3,90,000 ਦਾ।
ਕਿੰਨੇ ਕੁ ਦਾ ਹੋ ਜੂ ਜਮਾ ਟਰੈਕਟਰ ਮੌਕੇ ਦੀ? 3,90,000 ਦਾ। 3,90,000 ਦਾ ਸਵਰਾਜ ਲੈ ਜਾਓ PB number ਦੇ ਵਿੱਚ।
ਹਾਂਜੀ, PV number ਦੇ।
ਤੇ ਟਰੈਕਟਰ ਇਹ ਤੋਂ ਬਾਅਦ ਚੱਲ ਪਿਆ ਮਿੱਤਰੋ ਫਾਰਮ ਟਰੈਕ 60, 260 ਖੜਿਆ ਬਾਈ ਜਾਂਟੇ ਕੋਲ। ਜਾਂਟੇ, ਇਹਦੇ ਬਾਰੇ ਦੇਈ ਜਾਣਕਾਰੀ।
ਇਹ ਵੀਰੇ 2009 ਮਾਡਲ ਆ, ਫੁੱਲ ਰੀਜਨਲ ਆ ਟਰੈਕਟਰ, ਚੈੱਕ ਕਰ ਲੈ, ਕਲਮ ਵੀ ਨਹੀਂ ਲੱਗੀ ਕਿਸੇ ਪਾਸੇ।
ਠੀਕ ਹੈ, ਠੀਕ ਹੈ, PB 56 number ਦੇ ਵਿੱਚ ਆ ਤੇ ਟਰੈਕਟਰ ਰੀਜਨਲ ਪਿਆ।
ਹਾਂਜੀ, ਰੈਕੋਰਡ ਦਾ ਨੰਬਰ ਇੱਥੇ ਲੋਕਲੀ ਤੇ ਫੁੱਲ ਸੋਹਣਾ ਟਰੈਕਟਰ ਆ।
ਠੀਕ ਹੈ, ਤੇ ਟਾਇਰ ਵੀ ਚੰਗੇ ਪਏ ਆ।
ਟਾਇਰ ਚਾਰੇ ਨਵੇਂ ਆ, JK company ਦੇ ਆ, ਚਾਰੇ ਨਵੇਂ ਆ, ਫਾਈਬਰ ਲੱਗੀ ਹੋਈ ਆ।
ਠੀਕ ਹੈ, ਚੌਕੜਾ ਲੱਗਿਆ ਵਾ JK ਦਾ, ਰੰਗ ਪੇਂਟ ਦਾ ਹੈਗਾ ਓਰੀਜਨਲ ਟਰੈਕਟਰ।
ਹਾਂਜੀ ਵੀਰੇ,
ਤੇ ਇਧਰਲੇ ਪਾਸੇ ਮਾਰ ਮਾੜਾ ਮੋਟਾ ਪੰਪ ਪੁੰਪ ਤੇ ਕੈਮਰਾ, ਇੰਜਨ ਦਾ ਰੰਗ ਪੂਰੇ ਹੀ ਪਿਆ।
ਬਾਡੀ ਬੁੱਡੀ ਚੈੱਕ ਕਰਾ, ਉਵੇਂ ਕੋਰਾ ਹੀ ਪਿਆ ਟਰੈਕਟਰ ਵੀਰੇ,
ਠੀਕ ਹੈ, ਤੇ ਟਰੈਕਟਰ ਪੂਰਾ ਸਮਾਈ ਚੋਂ ਆਇਆ ਵਾ, ਬਾਕੀ ਛਤਰੀ ਲੱਗੀ ਵੀ ਆ, ਸਾਰਾ ਸਿਸਟਮ ਨਾਲ ਹੀ ਮਿਲੂ।
ਸਾਰਾ ਨਾਲ ਹੀ ਵੀਰੇ, ਨਾਲ ਜਿੱਦਾਂ ਆਏ ਇਦਾਂ ਹੀ ਦੇ ਦੇਣਾ।
ਠੀਕ ਹੈ, ਜਿਵੇਂ ਸਕਰੀਨ ਤੇ ਤੁਹਾਨੂੰ ਦਿਸੀ ਜਾਂਦਾ ਸੱਜਣੋ, ਟਰੈਕਟਰ ਮਿਲੂ ਤੁਹਾਨੂੰ ਐਵੇਂ ਦਾ।
ਹਾਂਜੀ ਵੀਰੇ,
2009 ਮਾਡਲ ਆ, ਅਸੈਸਰੀ ਮਿਲ ਜੂ ਸਾਰੀ ਨਾਲ, ਡੰਡਾ ਫੱਟੀ ਵਗੈਰਾ। PB 56 number ਦੇ ਵਿੱਚ ਆ, 2,85,000 ਡਿਮਾਂਡ ਆ।
ਇਹਦੇ ਚੋਂ ਯਾਰ ਡਿਮਾਂਡ ਤਾਂ ਹੈਗੀ 285, ਪਰ ਮਾਨਤਾਨ ਥੋੜਾ ਕਰਾਂਗੇ, ਟਰੈਕਟਰ ਨਵਾਂ ਬਹੁਤ ਆ।
ਕਿੰਨਾ ਕੁ ਹੋ ਜੂ? ਕਿੰਨਾ ਕੁ ਹੋ ਜੂ?
15,000 ਰੁਪਇਆ ਮਾਨ ਕਰ ਦਾਂਗੇ, 15,000, 270 ਦਾ ਟਰੈਕਟਰ ਦੇ ਦਾਂਗੇ।
15,000 ਮਾਨਤਾਨ, 270 ਦਾ ਰਹਿ ਗਿਆ ਜੀ, 270 ਦਾ ਲੈ ਜਾਓ, 15,000 ਮਾਨਤਾਨ ਹੋ ਜੂ।
ਟਰੈਕਟਰ ਜਾਂ ਢਿਆ ਵੀ ਚੰਗਾ ਪਿਆ, ਟਾਇਰ ਇਹਦੇ ਵੀ ਨਵੇਂ ਆ।
ਟਰੈਕਟਰ ਇਹ ਵੀ ਫਸਟ ਪਾਰਟੀ ਦਾ, ਮੋਗਾ ਨੰਬਰ ਆ।
ਠੀਕ ਹੈ, ਮੋਗਾ ਨੰਬਰ ਆ PB 29।
ਹਾਂਜੀ।
ਤੇ ਟਾਇਰ ਮਗਰਲੇ ਨਵੇਂ ਪਏ ਆ।
ਮਗਰਲੇ ਵੀ ਨਵੇਂ ਆ ਤੇ ਮੂਹਰਲੇ ਵੀ ਹੈਗੇ 75 80 ਪੈਸੇ।
75 ਤੋਂ 80 ਪੈਸੇ ਪਏ ਆ ਅਗਲੇ ਟਾਇਰ। ਕੰਡੀਸ਼ਨ ਦਾ ਪਿਆ ਚੰਗਾ ਟਰੈਕਟਰ, ਰੀਜਨਲ ਆ ਰਸੋ ਸੂਰਾ ਸਾਰਾ।
ਰੀਜਨਲ ਵੀਰੇ ਸਾਰਾ।
ਇਹ ਵੀ ਯਾਰ ਪੂਰਾ ਸਾਂਭ ਤੋਂ ਆਇਆ ਵਾ ਟਰੈਕਟਰ ਜਾਂ ਤੇ ਗੱਲ ਕਰੀਏ ਇੰਜਨ ਉਂਜਨ ਦਾ ਰੰਗ ਵੀ ਟਰੈਕਟਰ ਦਾ ਪੂਰਾ ਪਿਆ, ਕੱਲੀ ਭੱਠੀ ਤੋਂ ਹੀ ਰੰਗ ਮੱਚਿਆ ਵਾ ਮਿੱਤਰੋ, ਬਾਕੀ ਸਾਰਾ ਰੀਜਨਲ ਪਿਆ।
ਸੋਹਣਾ ਟਰੈਕਟਰ ਆ ਪੂਰਾ। ਹਾਂ, ਚੈੱਕ ਕਰਾ ਦੇ, ਉਵੇਂ ਪਿਆ ਟਰੈਕਟਰ।
ਮਾਡਲ ਕਿੰਨਾ ਇਹ?
ਇਹ ਮਾਡਲ 12 ਵੀਰੇ।
ਠੀਕ ਹੈ, 12 ਮਾਡਲ ਦੇ ਵਿੱਚ ਆ, PB 29 number ਆ ਟਰੈਕਟਰ ਦਾ।
PB 29, ਮੋਗੇ ਦਾ, ਫਸਟ ਪਾਰਟੀ ਦਾ।
ਠੀਕ ਹੈ, ਤੇ ਜੇ ਜਿਵੇਂ ਕੰਡੀਸ਼ਨ ਦਾ ਉੱਤੋਂ ਆਪਾਂ ਨੂੰ ਲੱਗਦਾ ਪੂਰਾ ਚੰਗਾ ਟਰੈਕਟਰ, ਅੰਦਰੋਂ ਵੀ ਉਵੇਂ ਆ।
ਬਾਈ ਸਾਰਾ ਉਵੇਂ ਹੀ ਆ, ਵਾਹ ਕੇ ਚੈੱਕ ਕਰਕੇ ਆਦਾ ਟਰੈਕਟਰ ਲੈ ਜਾਓ, ਤਸੱਲੀ ਆ ਜੀ।
ਠੀਕ ਹੈ, ਤਸੱਲੀ ਤੁਸੀਂ ਕਰਨੀ ਆ। ਕਿਤੇ ਡਿਮਾਂਡ ਹੈਗੀ ਆ 3,95,000।
ਹਾਂਜੀ ਵੀਰੇ। 95,000 ਰੁਪਈਆ।
ਕਿੰਨੇ ਕੁ ਦਾ ਬਣ ਜੂ ਇਹ?
ਯਾਰ 20,000 ਇਹ ਚੋਂ ਵੀ ਛਡਾ ਲਾ।
ਠੀਕ ਹੈ, 20 ਇਹ ਚੋਂ 3,75,000 ਦਾ ਰਹਿ ਗਿਆ, ਲਾਸਟ ਰਹਿ ਗਿਆ।
ਹਾਂ, 75,000 ਦਾ ਲਾਸਟ ਹੋਊਗਾ, ਇਹਦੇ ਚੋਂ ਮਾਨਤਾ ਨਹੀਂ ਹੋਊਗਾ, ਇਦੂ ਗਾਂਹ ਕੁਛ ਨਹੀਂ ਹੋਊਗਾ।
ਠੀਕ ਹੈ, 375 ਦਾ 20,000 ਮਾਨਤਾ ਨੇ ਚੋਂ ਹੋ ਜੂ।
ਹਾਂਜੀ ਵੀਰੇ।
ਤੇ ਅੱਗੇ ਆ ਗਿਆ ਇੱਕ ਹੋਰ 55,
ਅੱਗੇ 855 2003 ਮਾਡਲ।
2003 ਮਾਡਲ ਦੇ ਵਿੱਚ ਆ। ਤੇ ਜੇ ਗੱਲ ਕਰੀਏ ਜੰਟੀ ਦੀਆਂ ਪਲੇਟਾਂ ਪਲੂਟਾਂ ਸਾਰੀਆਂ ਉਵੇਂ ਪਈਆਂ ਨਹੀਂ, ਰਹਿੰਦੀਆਂ ਨਹੀਂ ਜਿਹੜੇ ਹਿਸਾਬ ਨਾਲ।
ਸਾਰਾ ਕੁਛ ਉਵੇਂ ਹੀ ਆ ਵੀਰੇ, ਨਾਲ ਦੀਆਂ ਬਲੇਟਾਂ ਵੀ ਆ।
22 ਸਾਲ ਹੋ ਗਏ ਟਰੈਕਟਰ ਨੂੰ।
ਹਾਂਜੀ।
ਠੀਕ ਹੈ,
ਤੇ ਸ਼ੋ ਟਰੈਕਟਰ ਦੀ ਰੀਜਨਲ ਆ, ਪਰ ਥੱਲੇ ਮਾੜਾ ਮੋਟਾ ਹਿੱਸੇ ਤੇ ਟੈਚਿੰਗ ਹੈਗੀ ਆ, ਮਗਰਲੇ ਪਾਸੇ ਲਿੰਕਾਂ ਤੇ ਹੈਗੀ, ਦੱਸ ਕੇ ਦੇਵਾਂਗੇ, ਇਹਦੇ ਚ ਕੋਈ ਗਲਤੀ ਨਹੀਂ ਆਊਗੀ।
ਠੀਕ ਹੈ, ਠੀਕ ਹੈ,
ਆਏ ਨਹੀਂ ਕੱਲ੍ਹ ਨੂੰ ਬੰਦਾ ਆ ਕੇ ਕਹੂਗਾ ਬਾਈ ਦੱਸਿਆ ਕੁਛ ਨਿਕਲਿਆ ਕੁਛ।
ਠੀਕ ਹੈ। ਵੀ ਜਿੰਨਾ ਕਿ ਉਹ ਵੱਜਿਆ ਵਾ ਜਿੱਥੇ ਦੱਸਿਆ ਜਾਊ ਹਿੱਸੇ ਤੇ ਤੇ ਲਿੰਕਾਂ ਤੇ।
ਹਾਂ ਵੀ ਟੈਚਿੰਗ ਹੋਈ ਆ ਥੋੜੀ ਬਹੁਤੀ, ਪਰ ਰੇਟ ਵੀ ਇਹਦਾ ਬਿਲਕੁਲ ਜਾਇਜ਼ ਦੇਵਾਂਗੇ ਆਪਾਂ।
ਠੀਕ ਹੈ, ਮਗਰਾੜ ਮਗਰੂੜਾਂ ਤੇ ਕੈਮਰਾ ਮਾਰ ਚੰਗੇ ਆ।
ਪੂਰਾ ਸਾਫ ਟਰੈਕਟਰ, ਮਗਾੜ ਮੂੜ ਅੰਦਰੋਂ ਚੈੱਕ ਕਰ ਲਾ, ਉਵੇਂ ਪਿਆ।
ਤੇ ਬਾਕੀ ਸੋ ਓਰੀਜਨਲ ਪਈ ਆ ਰੰਗ ਦੀ,
ਸ਼ੋ ਰੀਜਨਲ ਆ, ਡਬਲ ਕਲੱਚ, 6 ਚਰੀ ਆ।
ਡਬਲ ਕਲੱਚ 6 ਝਰੀ, PB 25 number ਦੇ ਵਿੱਚ ਆ। ਤੇ ਠੀਕ ਹੈ, 2.5 ਕਿੰਨੇ ਦਾ ਬਣ ਜੂ?
2.5 ਵੀਰੇ। ਹਾਂਜੀ। ਲੈ ਆ ਯਾਰ ਟਰੈਕਟਰ 20,000 ਰੁਪਏ ਇਹਦੇ ਚੋਂ ਮਾਨਤਨ ਕਰਾਂਗੇ।
1,85,000 ਆ।
85,000 ਦਾ ਰਹਿ ਗਿਆ, 80 ਦਾ ਹੀ ਦੇ ਦਾਂਗੇ, ਹੋਰ 10,000, 1.80 ਦਾ ਹੀ ਦੇ ਦਾਂਗੇ।
1,80,000 ਦਾ ਟਰੈਕਟਰ ਮਿੱਤਰੋ ਲੈ ਜਾਓ, 25,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚ ਇਹਦੇ ਚੋਂ।
ਨਾਲੇ ਪੰਜਾਬ ਨੰਬਰ ਜਗਰਾਉਂ ਦਾ, ਇੰਜਨ ਗੇਅਰ ਬੰਬ ਹੀ ਆ, ਵਾਹ ਕੇ ਚੈੱਕ ਕਰਕੇ ਲੈ ਜਾ।
ਠੀਕ ਹੈ, ਬਿਮਾਰ ਦਾ ਬੜਕਾ।
ਮੈਂ ਨਾ ਤਸੱਲੀ ਆ ਯਾਰ ਟਰੈਕਟਰ ਦੀ।
ਠੀਕ ਹੈ, ਤੇ ਆਹ ਫੋੜ ਵੀ ਆਪਣੀ ਆ।
ਨਹੀਂ ਇਹ ਤਾਂ ਟਰੈਕਟਰ ਦੀ।
ਠੀਕ ਹੈ, ਤੇ ਦੁਬਾਰਾ ਹੈਗੇ ਆ ਬਾਈ ਜੰਟ, ਟਰੈਕਟਰ ਹੁੰਦੇ ਕਿੰਨੇ ਕਾ ਬਈ ਜੰਟੇ ਆਪਣੇ ਕੋਲ?
ਟਰੈਕਟਰ ਵੀਰੇ 8 ਤੋਂ 10 ਟਰੈਕਟਰ ਹੁੰਦੇ ਆ ਆਪਣੇ ਕੋਲ।
ਠੀਕ ਹੈ, ਜਿਵੇਂ ਹੁਣ ਆਪਾਂ ਅੱਜ ਐਤਵਾਰ ਨੂੰ ਮੋਗੇ ਮੰਡੀ ਤੇ ਆ, ਉਹ ਤੋਂ ਬਿਨਾਂ ਵੀ ਪਿੰਡ ਵੀ ਹੁੰਦੇ ਆਪਣੇ ਕੋਲ?
ਉਦੋਂ ਬਗੈਰ ਆਪਣੇ ਕੋਲ ਘਰੇ ਹੀ ਹੁੰਦੇ ਆ ਟਰੈਕਟਰ ਸਾਰੇ।
ਠੀਕ ਹੈ,
ਲਵਾਰਾ ਪਿੰਡ ਇੱਥੋਂ 3 ਕਿਲੋਮੀਟਰ ਤੇ, ਤੇ ਘਰੇ ਹੀ ਹੁੰਦਾ ਮਾਲ ਸਾਰਾ ਬਾਕੀ।
ਠੀਕ ਹੈ, ਠੀਕ ਹੈ। ਤੇ ਆ ਗਿਆ ਜੀ ਫੋਰਡ 3700।
ਇਹ ਵੇਖ ਫੋਰਡ 93 ਮਾਡਲ ਆ, ਪੰਜਾਬ ਦਾ ਨੰਬਰ ਹੈ, ਟਰੈਕਟਰ ਸੁਨੱਖਾ ਵੀ ਪੂਰਾ, ਇੰਜਨ ਗੇਅਰ ਦਾ ਵੀ ਪੂਰਾ ਵਧੀਆ।
ਠੀਕ ਹੈ, ਟਰੈਕਟਰ ਚੰਗਾ ਪਿਆ ਯਾਰ। ਬਾਕੀ ਜਿਵੇਂ ਕਹੀਏ ਖੜਾ ਹੀ ਦੱਸ ਦਿੰਦਾ ਸੰਦ ਦਾ ਜੰਟੇ।
ਬਾਈ ਯਾਰ ਫੋਰਡ ਮਿਲਦਾ ਵੀ ਨਹੀਂ ਹੁਣ, ਸੁਨੱਖੇ ਫੋਰਡਾਂ ਦੀ ਹੁਣ ਨਾ ਘਾਟ ਆ, ਹੁਣ ਹੈ ਨਹੀਂਗੇ, ਗਿਣਤੀ ਦੇ ਹੀ ਆ।
ਠੀਕ ਹੈ, ਸਹੀ ਗੱਲ ਆ। ਬਾਕੀ ਇੰਜਨ ਦਾ ਰੰਗ ਜਾਂ ਨਾਲ ਦਾ ਟਰੈਕਟਰ ਦਾ ਯਾਰ, ਕਿਆ ਬਾਤ ਆ ਯਾਰ।
ਨਾਲ ਦਾ ਵੀਰੇ ਸਾਰਾ ਹੀ ਰੰਗ ਨਾਲ ਦਾ, ਕੋਈ ਤੇਰਾ ਫੁਹਾਰ ਵੀ ਨਹੀਂ ਲੱਗੀ ਕਿਸੇ ਪਾਸੇ ਵੀ।
ਇਧਰਲੇ ਪਾਸੇ ਪੂਰੇ ਚੰਗਾ ਪਿਆ ਟਰੈਕਟਰ, ਕਿਸੇ ਪਾਸੇ ਕੋਈ ਲੀਕੇਜ ਨਹੀਂ ਹੈਗੀ, ਜਮਾ ਸੁੱਕਾ ਟਰੈਕਟਰ ਪਿਆ। ਮਗਰਾੜ ਵੀ ਚੰਗੇ ਪਏ ਆ। ਮਾਡਲ 93 94, 1,35,000 ਰੁਪਇਆ ਡਿਮਾਂਡ ਆ ਬਈ ਤੇਰੀ।
ਮਾਡਲ 93 ਜੀ।
ਐਂ ਦੱਸ ਕਿੰਨੇ ਦਾ ਛੱਡ ਦੇਗਾ?
ਇਹਦੇ ਚੋਂ ਵੀ ਯਾਰ 15,000 ਮਾਨ ਕਰ ਲਾ, ਛੋਟੇ ਟਰੈਕਟਰ ਚੋਂ ਇੰਨਾ ਕੀ ਹੋ ਜਾਊਗਾ।
15, 1,20,000 ਦਾ। ਠੀਕ ਹੈ, 1,15,000 ਰੁਪਏ ਦਾ ਟਰੈਕਟਰ ਇਹ ਲੈ ਜਿਓ।
ਹਾਂ 1 ਲੱਖ।
ਤੇ ਅੱਗੇ ਜੀ
ਅੱਗੇ ਵੀਰੇ ਆਪਣੇ ਕੋਲ ਆ ਗਿਆ 3230 ਹਾਲੈਂਡ।
3230 ਹਾਲੈਂਡ।
ਹਾਂਜੀ ਵੀਰੇ।
ਠੀਕ ਹੈ, ਤੇ ਅਗਲੇ ਟਾਇਰ ਪਏ ਆ 90 ਤੋਂ 95 ਪੈਸੇ, ਮਗਲੇ ਟਾਇਰ ਵੀ ਚੰਗੇ ਪਏ।
ਮਗਰਲੇ ਅੱਧੇ ਹੈਗੇ ਆ।
ਠੀਕ ਹੈ।
ਬਾਡੀ ਲਾਈਨ ਦਾ ਚੈੱਕ ਕਰਾ ਦੇ ਟਰੈਕਟਰ।
ਤੇ ਇਹ ਰੰਗ ਰੁੰਗ ਦਾ?
ਰੰਗ ਰੁੰਗ ਇਹਦੇ ਮਾੜਾ ਸ਼ੋਅ ਤਾਂ ਉੱਤੋਂ ਹੈਗੀ ਆ ਹਲਕੀ ਜੀ।
ਠੀਕ ਹੈ, ਸੋ ਟੱਚਿੰਗ ਆ।
ਤੇ ਹਾਂ, ਤੇ ਥੱਲਿਓਂ ਬਾਡੀ ਸਾਰੀ ਰੀਜਨਲ ਆ, ਕੋਈ ਹੋਰ ਨਹੀਂ ਕਿਸੇ ਪਾਸੇ ਪੂਰਾ ਵੀ ਟੱਚ ਲੱਗਾ।
ਠੀਕ ਹੈ। ਸਾਈਡ ਗੇਅਰ ਦੇ ਵਿੱਚ ਆ ਗਿਆ ਤੇ ਕੰਡੀਸ਼ਨ ਦਾ ਚੰਗਾ ਪਿਆ।
ਡਬਲ ਪੀਟੀਓ ਆ ਗਿਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ ਆ ਟਰੈਕਟਰ, ਐ ਨਹੀਂ ਕਿਸੇ ਪਾਸੋਂ ਕਮੀ ਹੋਊਗੀ ਇਹਦੇ ਚ।
ਠੀਕ ਹੈ। ਡਬਲ ਡਿਸਟ੍ਰੀਬਿਊਟਰ ਨਿੱਕਾ ਜਿਹਾ, ਕਿਆ ਬਾਤ ਹੈ ਯਾਰ।
ਹਾਂ ਵੇਲਾ, ਡਬਲ ਡਿਸਟ੍ਰੀਬਿਊਟਰ ਲੱਗੀਆਂ ਭਮੇਰੀਆਂ ਹਾਲੈਂਡ ਵਾਲੀਆਂ।
ਠੀਕ ਹੈ, ਡਬਲ ਡਿਸਟ੍ਰੀਬਿਊਟਰ ਹੈ ਤੇ ਕੰਡੀਸ਼ਨ ਦਾ ਚੰਗਾ ਪਿਆ ਮਿੱਤਰੋ। ਖਰਚਾ ਟਰੈਕਟਰ ਦਾ ਹੈਗਾ ਘੱਟ। ਹਾਲੈਂਡ ਆ ਜੀ 3230।
3230 ਵੀਰੇ, ਮਾਡਲ 2004।
ਮਾਡਲ ਕਿੰਨਾ ਵੀ ਜਾਂਟੇ ਇਹ? 4 ਮਾਡਲ ਆ, ਡਿਮਾਂਡ ਹੈਗੀ 1,60,000।
60,000 ਰੁਪਇਆ, 20,000 ਤਾਂ ਇਹ ਚੋਂ 15,000 ਚੱਕ ਦੇ, ਇਹਦੇ ਚੋਂ 20,000 ਆ, 1,45,000 ਦਾ ਲੈ ਜਾ।
ਕਿੰਨੇ ਦਾ? 1,45,000 ਦਾ ਹੈਗਾ, 1,45,000 ਦਾ।
ਹਾਂ, ਅੱਗੇ ਆ ਗਿਆ ਆਪਣੇ ਕੋਲ 475 6 ਮਾਡਲ,
ਅੱਗੇ ਜੀ 6 ਮਾਡਲ ਆ ਗਿਆ ਜੀ ਮਹਿੰਦਰਾ 475।
ਮਹਿੰਦਰਾ 475, ਸਿੰਗਲ ਕਲੱਚ ਆ ਵੀਰੇ, ਫਸਟ ਓਨਰ ਆ, ਇੰਜਨ ਗੇਅਰ ਦਾ ਪੂਰਾ ਚੱਕ ਪੰਗਾ ਐ ਨਹੀਂ ਵੀ ਕਿਸੇ ਪਾਸੋਂ ਕੋਈ ਚੱਕਰ ਪਊਗਾ ਤੈਨੂੰ, ਇੰਜਨ ਗੇਅਰ ਦੀ ਗਾਰੰਟੀ ਆ।
ਇਹ ਡਬਲ ਕਲੱਚ ਆ ਗਿਆ ਜੀ। ਠੀਕ ਹੈ, ਠੀਕ ਹੈ। ਇੰਜਨ ਗੇਅਰ ਦੀ ਗਾਰੰਟੀ ਆ।
ਤੇ ਹਾਂ, ਮਗਰਲੇ ਟਾਇਰ 45 ਪੈਸੇ ਆ, ਮੂਹਰਲੇ 80 ਪੈਸੇ।
PB number ਦੇ ਵਿੱਚ ਆ, ਪੰਜਾਬ ਨੰਬਰ ਦੇ ਵਿੱਚ ਆ ਮਿੱਤਰੋ।
ਹਾਂ, PB number ਆ, ਪੰਜਾਬ ਨੰਬਰ ਤੇ
ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ। ਇੰਜਨ ਗੇਅਰ ਹੈਗਾ ਪੂਰਾ ਚੰਗਾ, ਅਸੈਸਰੀ ਮਿਲ ਜੂ ਤੁਹਾਨੂੰ ਸਾਰੀ ਨਾਲ, ਡੰਡਾ ਫੱਟੀ।
ਬਾਈ। ਵਾਹ ਕੇ ਚੈੱਕ ਕਰਕੇ ਲੈ ਜੀ ਯਾਰ, ਗਾਰੰਟੀ ਹੋਊਗੀ।
ਤੇ ਇਹਦੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ 195, ਕਿੰਨੇ ਦਾ ਬਣ ਜੂ ਇਹ?
1,95,000 ਰੁਪਏ, ਲਾਸਟ 175 ਦਾ,
1,75,000 ਦਾ ਇਹ ਬਣ ਜੂ।
20,000 ਰੁਪਏ ਚੋਂ ਮਾਨ।
20,000 ਮਾਨਤਾ ਨਾਲ ਇਹ ਚੋਂ ਹੋ ਜੂ।
ਹਾਂਜੀ ਵੀਰ ਜੀ।
ਤੇ ਪਿੰਡ ਹੈਗਾ ਬਾਈ ਦਾ ਲਹਾਰਾ, ਤੁਹਾਨੂੰ ਦੱਸਤਾ।
ਲਹਾਰਾ। ਅੱਗੇ ਸਵਰਾਜ 735, ਇਹ ਤੇ ਮਰਾ ਦੇ ਨਿਗਾ, 99 ਮਾਡਲ ਆ, ਮਗਰਲੇ ਟਾਇਰ ਵੀ ਨਵੇਂ ਹੀ ਆ, ਮੂਹਰਲੇ ਵੀ ਨਵੇਂ ਹੀ ਆ, ਇੰਜਨ ਗੇਅਰ ਬੰਬ ਆ, ਜਿਵੇਂ ਮਰਜ਼ੀ ਆਪਦਾ ਵਾਹ ਕੇ ਚੈੱਕ ਕਰ ਲਓ।
ਹਾਂਜੀ, ਇਹ ਕਿੰਨਾ 99 ਮਾਡਲ ਆ ਗਿਆ ਜੀ। ਠੀਕ ਹੈ। ਟਾਇਰ ਮੂਹਰਲੇ ਟਾਇਰ ਵੀ ਨਵੇਂ ਆ। ਇੰਜਨ ਗੇਅਰ ਦਾ ਜੇ ਗੱਲ ਕਰੀਏ ਜਾਂਟੇ, ਸਵਰਾਜ ਨੂੰ ਯਾਰ ਹੁੰਦਾ ਹੀ ਕੁਛ ਨਹੀਂ ਇੰਜਨ ਨੂੰ ਤਾਂ ਇਹਨੂੰ।
ਵੀਰੇ ਐਂ ਆ ਵੀ ਕਈ ਵਾਰ ਕੋਈ ਕਮੀ ਵੀ ਹੋਊ ਨਾ, ਆਪਣਾ ਤਾਂ ਇੰਨੇ ਚਿਰ ਦੇ ਮਾਲ ਵੇਚਦਾ ਮੈਂ, ਪਰ ਦੱਸਣਾ ਜੇ ਰੰਗ ਆ ਤਾਂ ਰੰਗ ਆ, ਜੇ ਬਲੋ ਆ ਤਾਂ ਬਲੋ, ਕਦੇ ਵੀ ਝੂਠ ਮਾਰ ਕੇ ਚੀਜ਼ ਨਹੀਂ ਵੇਚਣੀ।
ਹਾਂ, ਠੀਕ ਹੈ,
ਮੇਰੇ ਕੋਲ ਗਾਹਕ ਆਇਆ ਨਾ, ਮੁੜ ਕੇ ਭਕਾਈ ਨਹੀਂ ਹੁੰਦੀ ਗਾਹਕ ਦੀ।
ਵੀ ਦੱਸ ਕੇ ਇਹ ਚੀਜ਼ ਦਊਂ। ਠੀਕ ਹੈ,
ਜਿੰਨੇ ਟਰੈਕਟਰ ਹੋਣਗੇ ਜੋ ਕਮੀ ਹੋਊਗੀ ਦੱਸ ਦੂੰਗਾ, ਕੋਈ ਚੱਕਰ ਨਹੀਂ।
ਵੀ ਜਿੰਨੀ ਗੱਲ ਕਹਿ ਤੀ ਕਿਰਾ ਫੋਨ ਤੇ ਯਾਰ ਉਹੀ ਨਿਕਲੂ ਆ ਕੇ।
ਹਾਂ ਵੀਰੇ, ਉਨੀ ਹੁੰਦੀ ਆ, ਮੈਂ ਐ ਨਹੀਂ ਹੈਗਾ ਵੀ ਆਪਾਂ ਮਾਲ ਵੇਚਦੇ ਬਥੇਰਾ, ਪਰ ਮਾਲਕ ਦੀ ਕਿਰਪਾ, ਪਰ ਝੂਠ ਮਾਰ ਕੇ ਨਹੀਂ, ਜਿਹੜੀ ਚੀਜ਼ ਹੈ ਜਿੰਨੇ ਜੋਗੀ ਉਨੀ ਦੱਸਣੀ।
ਹਾਂ, ਠੀਕ ਹੈ। ਇਹ ਚੀਜ਼ ਬੜੀ ਵੱਡੀ ਹੈ।
ਹਾਂ,
99 ਮਾਡਲ ਆ, ਪੰਜਾਬ ਨੰਬਰ ਆ, ਡਿਮਾਂਡ ਹੈਗੀ 1,79,000, ਨਾ 1,72,000, 72,000।
1,72,000 ਵੀਰੇ। ਹਾਂਜੀ, ਉਧਰਲਾ 20,000 ਰੁਪਿਆ ਇਹਦੇ ਚੋਂ ਛੋੜ ਛੱਡ ਲਓ, 1.52 ਦਾ ਹੋਊਗਾ ਮਾਨਤਾਨ ਬਸ ਮੌਕੇ ਤੇ।
ਕਿੰਨੇ ਕੁ ਦਾ ਬਣ ਜੂ? ਹਾਂਜੀ, 152 ਦਾ ਮਿੱਤਰੋ ਟਰੈਕਟਰ ਇਹ ਬਣ ਜੂ। ਇੰਜਨ ਗੇਅਰ ਦਾ ਚੰਗਾ ਪਿਆ ਟਰੈਕਟਰ, ਟਾਇਰਾਂ ਦਾ ਵੀ ਚੰਗਾ ਪਿਆ।
ਹਾਂ, ਇੰਜਨ ਗੇਅਰ ਦੀ ਗਾਰੰਟੀ ਯਾਰ, ਬਾਹ ਕੇ ਚੈੱਕ ਕਰ ਲੈ, ਫੋਨ ਤੇ ਵੀ ਮੰਗਾਉਣਾ ਤਾਂ ਵੀ ਮੇਰੀ ਗਾਰੰਟੀ ਆ ਇੰਜਨ ਗੇਅਰ ਦੀ ਤਾਂ ਵੀਰੇ, ਇੰਜਨ ਗੇਅਰ ਦੀ ਗਾਰੰਟੀ।
ਠੀਕ ਹੈ, ਇੰਜਨ ਗੇਅਰ ਦੀ ਗਾਰੰਟੀ ਆ। ਤੇ ਆ 55।
ਇਹ ਨਹੀਂ ਵੀਰੇ ਆਪਣਾ, ਬਸ ਇੰਨੇ ਟਰੈਕਟਰ ਆ।
ਠੀਕ ਹੈ। ਤੇ ਪਿੰਡ ਹੈਗਾ ਬਾਈ ਦਾ ਲਹਾਰਾ ਜਾਂਟੇ ਦਾ। ਤੇ ਬਾਈ
ਪਿੰਡ ਲਵਾਰਾ, ਜ਼ਿਲ੍ਹਾ ਮੋਗਾ ਹੀ ਆ ਜੀ, ਅੰਮ੍ਰਿਤਸਰ ਰੋਡ ਤੇ ਇੱਥੋਂ 4 ਕਿਲੋਮੀਟਰ ਦੇ ਪਿੰਡ ਆ।
ਹਾਂਜੀ,
ਬਾਕੀ ਟਰੈਕਟਰ ਸਾਰੇ ਆਪਣੇ ਘਰੇ ਹੀ ਹੁੰਦੇ ਆ, ਐਤਵਾਰ ਤੋਂ ਬਗੈਰ, ਐਤਵਾਰ ਇਕੱਲੇ ਮੰਡੀ ਆਉਂਦੇ ਆ।
ਠੀਕ ਹੈ, ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਆਪਣਾ?
9501356301,
9501356301।
56301 ਜਾਂਟਾ ਨਾਂ ਵੀਰੇ।
ਇਹ ਬਾਈ ਦਾ ਮੋਬਾਈਲ ਨੰਬਰ ਆ।
ਤੇ ਜਦੋਂ ਮਰਜ਼ੀ ਵੀ ਆਉਣਾ ਬੰਦਾ ਫੋਨ ਕਰਕੇ ਆਵੇ ਭਰਾ ਬਣ ਕੇ, ਹਨਾ।
ਫੋਨ ਕਰਕੇ ਮਿੱਤਰੋ ਜਾਣਕਾਰੀ ਸਾਰੀ ਲੈ ਲਿਓ, ਫੇਰ ਔਖਾ ਹੋ ਜਾਂਦਾ।
ਕਈ ਵਾਰ ਨਾ ਮਾਲ ਵਿਕ ਜਾਂਦਾ, ਫਿਰ ਔਖਾ ਹੋ ਜਾਂਦਾ, ਅਗਲਾ ਫੋਨ ਤੋਂ ਬਗੈਰ ਆ ਜਾਂਦਾ, ਹਨਾ।
ਫੋਨ ਕਰਕੇ ਬਾਈ ਕੋਲ ਪਹੁੰਚ ਸਕਦੇ ਹੋ ਮਿੱਤਰੋ, ਤੇ ਦੱਬ ਕੇ ਵੀਡੀਓ ਕਰ ਦਿਓ ਸ਼ੇਅਰ। ਸੋ ਜਾਂਟੇ ਬਾਈ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ ਜੀ ਤੁਹਾਡਾ ਵੀ, ਜਿਹੜੇ ਤੁਸੀਂ ਸਾਡੇ ਕੋਲ ਆਏ ਆ।